ਜਿਸ ਜ਼ਮੀਨ ਮਿੱਟੀ ਪਿੱਛੇ ਤੂੰ ਲੜਦਾ ਗਾ ਜਾਂ ਪੈਸੇ ਪਿੱਛੇ ਲੋਕਾਂ ਦੇ ਨਾਲ ਲੜਦਾ ਗਾ, ਲੋਕਾਂ ਦੇ ਹੱਕ ਦੱਬਦਾ ਫਿਰਦਾ, ਇਹਨੇ ਇੱਥੇ ਹੀ ਰਹਿ ਜਾਣਾ ਤੇ ਤੂੰ ਇਸ ਸੰਸਾਰ ਦੇ ਉੱਤੋਂ ਦੁੱਖ ਭੋਗਦਾ ਹੀ ਚਲਿਆ ਜਾਣਾ। ਤੇ ਅੱਜ ਇੱਕ ਆਪਾਂ ਤੁਹਾਨੂੰ ਨਵੀਂ ਕਹਾਣੀ ਦੇ ਨਾਲ ਤੁਹਾਡੇ ਨਾਲ ਵਿਚਾਰ ਸਾਂਝੇ ਕਰ ਰਹੇ ਹਾਂ। ਇਹ ਕਹਾਣੀ ਉਸ ਪਰਿਵਾਰਾਂ ਦੀ ਹੈ ਜੋ ਇਸ ਜ਼ਮੀਨਾਂ ਪਿੱਛੇ ਤੇ ਆਪਣੇ ਪੂਰੇ ਪਰਿਵਾਰ ਖਤਮ ਕਰ ਦਿੰਦੇ ਆ, ਆਪਣੇ ਜੀਣ ਦਾ ਸਹਾਰਾ ਖਤਮ ਕਰ ਦਿੰਦੇ ਆ। ਤੇ ਉਹ ਪਰਿਵਾਰ ਜੋ ਇਸ ਜ਼ਮੀਨ ਦੇ ਟੁਕੜੇ ਪਿੱਛੇ ਲੜ ਲੜ ਮਰ ਜਾਂਦੇ ਆ। ਤੇ ਇੱਕ ਪਰਿਵਾਰ ਦੀ ਆਪਾਂ ਤੁਹਾਨੂੰ ਕਹਾਣੀ ਦਿਖਾਵਾਂਗੇ ਕਿ ਚਾਚੇ ਤਾਇਆਂ ਦੇ ਮੁੰਡੇ ਕਿਸ ਤਰ੍ਹਾਂ ਜ਼ਮੀਨਾਂ ਪਿੱਛੇ ਲੜ ਲੜ ਖਤਮ ਹੋ ਗਏ। ਇਹ ਜ਼ਮੀਨ ਕਈ ਸਦੀਆਂ ਤੋਂ ਇੱਥੇ ਹੀ ਆ, ਇਸ ਜ਼ਮੀਨ ਨੂੰ ਕਿਸੇ ਨੇ ਨਹੀਂ ਪਾਇਆ। ਇਸ ਦਾ ਮਾਲਕ ਅੱਜ ਹੋਰ ਆ, ਕੱਲ੍ਹ ਹੋਰ ਆ, ਪਰਸੋਂ ਹੋਰ ਆ। ਤੁਹਾਡੇ ਵੀ ਪਰਿਵਾਰ ਦੇ ਵਿੱਚ ਦਾਦੇ ਪੜਦਾਦੇ ਪੁੱਤ ਪੋਤਿਆਂ ਤੱਕ ਇਹ ਜ਼ਮੀਨਾਂ ਦੇ ਮਾਲਕ ਬਣਦੇ ਰਹੇ ਨੇ, ਜਾਂ ਕੋਈ ਹੋਰ ਬੈ ਕਰਨ ਤੋਂ ਬਾਅਦ ਕੋਈ ਮਾਲਕ ਹੋਰ ਬਣ ਜਾਂਦਾ। ਪਰ ਇਨਸਾਨ ਨੂੰ ਸਮਝ ਲੈਣਾ ਚਾਹੀਦਾ ਕਿ ਅਸੀਂ ਇੱਥੇ ਇੱਕ ਇਸ ਤਰ੍ਹਾਂ ਆਏ ਹਾਂ ਜਿਸ ਤਰ੍ਹਾਂ ਟ੍ਰੇਨ ਇੱਕ ਸਟੇਸ਼ਨ 'ਤੇ ਆਉਂਦੀ ਹੈ ਅਤੇ ਰੁਕਣ ਤੋਂ ਬਾਅਦ ਥੋੜ੍ਹਾ ਟਾਈਮ ਬਾਅਦ ਅੱਗੇ ਚਲੀ ਜਾਂਦੀ ਹੈ, ਨਾ ਕਿ ਅਸੀਂ ਇੱਥੇ ਰਹਿਣਾ। ਸਟੇਸ਼ਨ ਹਮੇਸ਼ਾ ਹੀ ਉੱਥੇ ਰਹਿੰਦੇ ਨੇ, ਪਰ ਟ੍ਰੇਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ। ਜਿੱਦਾਂ ਕਿਹਾ ਇਹ ਜਗਤ ਮੁਸਾਫਰ ਮੇਲਾ, ਅਤੇ ਇੱਥੇ ਤੁਸੀਂ ਆਉਂਦੇ ਜਾਂਦੇ ਰਹਿਣਾ, ਨਾ ਕਿ ਤੁਸੀਂ ਇੱਥੇ ਸਦਾ ਰਹਿਣਾ। ਜ਼ਮੀਨਾਂ, ਘਰ-ਬਾਰ, ਪੈਸਾ ਟੁੱਕਰ, ਜੋ ਪੈਸਾ ਬਣਿਆ ਉਹ ਅੱਜ ਤੁਹਾਡੇ ਹੱਥ ਦੇ ਵਿੱਚ ਆ, ਕੱਲ੍ਹ ਕਿਸੇ ਹੋਰ ਦੇ ਹੱਥ ਵਿੱਚ ਹੋਣਾ। ਸਤਾ ਇਹ ਵੀ ਇਸੇ ਤਰ੍ਹਾਂ ਦੀ ਜੋ ਤੁਹਾਡੇ ਅਹੁਦੇ ਆ ਸਾਰੇ ਇੱਥੇ ਇਸ ਤਰੀਕੇ ਨਾਲ ਆ ਕਿ ਅੱਜ ਤੁਹਾਡੇ ਕੋਲ ਨੇ, ਕੱਲ੍ਹ ਕਿਸੇ ਹੋਰ ਕੋਲ ਨੇ। ਅਤੇ ਤੁਸੀਂ ਇਸ ਦਾ ਮਾਣ ਕਰਕੇ ਜਾਂ ਆਪਣੇ ਜ਼ੋਰ ਜਵਾਨੀ ਦਾ ਮਾਣ ਕਰਕੇ ਕਿਸੇ ਨੂੰ ਤੰਗ ਪਰੇਸ਼ਾਨ ਨਾ ਕਰੋ, ਤਾਂ ਜੋ ਤੁਹਾਡੇ ਜਾਣ ਬਾਅਦ ਤੁਹਾਨੂੰ ਫਿਟੇ ਲਾਹਨਤਾਂ ਪੈਣ। ਅਤੇ ਤੁਸੀਂ ਅਜਿਹੇ ਕੰਮ ਕਰੋ ਜਿਸ ਨਾਲ ਤੁਹਾਨੂੰ ਜਾਣਿਆ ਜਾਵੇ ਕਿ ਇਸ ਇਨਸਾਨ ਨੇ ਇੰਨੇ ਚੰਗੇ ਕੰਮ ਕੀਤੇ ਕਿ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ, ਨਾ ਕਿ ਹਰੇਕ ਇਨਸਾਨ ਆਪਣੇ ਬੱਚੇ ਨੂੰ ਤੁਹਾਡੇ ਵਰਗਾ ਬਣਾਉਣ ਤੋਂ ਡਰੇ, ਸਗੋਂ ਖੁਸ਼ ਹੋ ਕੇ ਮਾਣ ਕਰਨਾ ਚਾਹੀਦਾ ਤੁਹਾਡੇ 'ਤੇ। ਤੁਸੀਂ ਅਜਿਹੇ ਕੰਮ ਕਰੋ ਜੋ ਤੁਹਾਨੂੰ ਰਹਿੰਦੀ ਦੁਨੀਆ ਤੱਕ ਯਾਦ ਰੱਖਣ। ਅਤੇ ਆਪਾਂ ਉਸੇ ਮੁੱਦੇ 'ਤੇ ਆਉਣਾ ਕਿ ਜ਼ਮੀਨ ਘਰ ਬਰਬਾਦ ਕਰ ਦਿੰਦੀ ਹੈ। ਆਪਾਂ ਇੱਕ ਪਿੰਡ ਦੀ ਗੱਲ ਕਰਦੇ ਹਾਂ ਜਿੱਥੇ ਇਹ ਪਿੰਡ ਸੰਗਰੂਰ ਜ਼ਿਲ੍ਹੇ ਦਾ ਪਿੰਡ ਆ, ਆਪਣੇ ਲਵੇ ਲਾਉਣੇ ਪਿੰਡ ਆ। ਅਤੇ ਤੁਸੀਂ ਝਾਤੀ ਮਾਰ ਕੇ ਦੇਖਿਓ, ਅਕਸਰ ਹੀ ਤੁਹਾਡੇ ਪਿੰਡਾਂ ਦੇ ਵਿੱਚ ਅਜਿਹੀਆਂ ਘਟਨਾ ਘਟੀਆਂ ਹੋਣਗੀਆਂ। ਇਹ ਹਕੀਕਤ ਆ।
ਇਸ ਹਕੀਕਤ ਨੂੰ ਤੁਸੀਂ ਸਮਝੋ, ਨਾ ਕਿ ਤੁਸੀਂ ਆਪਸ ਵਿੱਚ ਲੜ ਲੜ ਕੇ ਮਰੋ। ਤੁਹਾਨੂੰ ਦੱਸਦੇ ਹਾਂ, ਤੁਹਾਨੂੰ ਸੇਧ ਦਿੰਦੇ ਹਾਂ ਕਿ ਕਿਸ ਤਰ੍ਹਾਂ ਘਰ ਬਰਬਾਦ ਹੋ ਜਾਂਦੇ ਨੇ। ਇੱਕ ਪਰਿਵਾਰ ਪਰਿਵਾਰ ਬਾਹਰੋਂ ਆ ਕੇ ਇੱਕ ਪਿੰਡ ਦੇ ਵਿੱਚ ਰਹਿੰਦਾ ਗਾ, ਜੋ ਕਿ ਉਹਨਾਂ ਦਾ ਪਿੱਛਾ ਕਿਸੇ ਹੋਰ ਜਗ੍ਹਾ ਤਾਂ ਉਹਨਾਂ ਨੂੰ ਉਹ ਢੇਰੀ ਨਾਨਕੇ ਘਰ ਮਿਲੀ ਹੁੰਦੀ ਹੈ। ਪੈਂਤੀ ਚਾਲੀ ਕਿੱਲੇ ਨਾਨਕੇ ਘਰ ਮਿਲੇ ਹੁੰਦੇ ਆ। ਨਾਨਕੇ ਘਰ ਦੇ ਵਿੱਚ ਪਰਿਵਾਰ, ਜੋ ਨਾਨਕਾ ਪਰਿਵਾਰ ਹੁੰਦਾ, ਉੱਥੇ ਉਹਨਾਂ ਦੀ ਮਾਤਾ ਇਕੱਲੀ ਹੁੰਦੀ ਆ ਤੇ ਨਾਨਕੇ ਘਰ ਆ ਕੇ ਰਹਿਣ ਲੱਗ ਜਾਂਦੇ ਆ। ਉਸ ਤੋਂ ਬਾਅਦ ਉਹ ਚਾਚੇ ਤਾਇਆਂ ਦੇ ਬੇਟੇ ਬਣ ਜਾਂਦੇ ਆ। ਪਹਿਲਾਂ ਤਾਂ ਵਧੀਆ ਚੱਲਦਾ ਤੇ ਉਸ ਤੋਂ ਬਾਅਦ ਥੋੜ੍ਹਾ ਟਾਈਮ ਬਾਅਦ ਕਿ ਜਵਾਕ ਗੱਭਰੂ ਹੋ ਜਾਂਦੇ ਨੇ ਤੇ ਇੱਕ ਘਰ ਦੇ ਵਿੱਚ ਦੋ ਆਦਮੀ ਹੋ ਜਾਂਦੇ ਨੇ ਤੇ ਦੋ ਹੀ ਉੱਧਰ, ਬੇਟਾ ਤੇ ਪਿਓ ਦੋਨੇ ਪਾਸੇ। ਜ਼ਮੀਨ ਜਿਹੜੀ ਮੁਫਤ 'ਚ ਮਿਲੀ ਹੁੰਦੀ ਹੈ, ਉਸ ਦਾ ਇਹੀ ਹਸਰ ਹੁੰਦਾ ਕਿ ਉਹ ਤੁਹਾਡੇ ਘਰ ਬਰਬਾਦ ਕਰ ਦਿੰਦੀ ਹੈ। ਜਿ ਜਿਸ ਤਰ੍ਹਾਂ ਕਹਿੰਦੇ ਨੇ ਕਿ ਔਰਤ ਦੀ ਜ਼ਮੀਨ ਰਸ ਨਹੀਂ ਆਉਂਦੀ, ਕਿਸੇ ਕਿਸੇ ਦੇ ਰਸ ਆਉਂਦੀ ਆ। ਜਵਾਕ ਗੱਭਰੂ ਹੁੰਦੇ ਆ ਤੇ ਗੱਭਰੂ ਹੋਣ ਤੋਂ ਬਾਅਦ ਜਦੋਂ ਜ਼ਮੀਨਾਂ ਦੇ ਝਗੜੇ ਵੱਧਦੇ ਆ ਤਾਂ ਝਗੜੇ ਵੱਧਦੇ ਵੱਧਦੇ ਇੱਥੋਂ ਤੱਕ ਹੋ ਜਾਂਦੇ ਕਿ ਰੋਜ਼ ਵਾਂਗੂ ਲੜਾਈਆਂ ਹੁੰਦੀਆਂ ਨੇ, ਕਬਜ਼ੇ ਕਬਜ਼ੇ ਲੈਣ ਦੀ ਹੋ ਜਾਂਦੀ ਹੈ। ਲੜਾਈਆਂ ਹੋਣ ਦੇ ਕਾਰਨ ਨਸ਼ੇ, ਜਵਾਕ ਤੇ ਖੁਦ ਉਹ ਨਸ਼ੇ ਕਰਨ ਲੱਗ ਜਾਂਦੇ ਨੇ, ਜਿੱਦਾਂ ਕਿ ਸ਼ਰਾਬਾਂ, ਭੁੱਕੀਆਂ, ਅਫੀਮਾਂ, ਹੋਰ ਚਿੱਟੇ ਵਗੈਰਾ ਦਾ ਨਸ਼ਾ ਕਰਨ ਲੱਗ ਜਾਂਦੇ, ਕਿਉਂਕਿ ਰੋਜ਼ ਲੜਾਈਆਂ ਹੁੰਦੀਆਂ ਨੇ, ਦੂਸਰੇ ਤੀਸਰੇ ਦਿਨ ਲੜਾਈਆਂ ਹੁੰਦੀਆਂ ਨੇ ਤੇ ਇੱਕ ਦੂਜੇ ਨੂੰ ਮਾਰਨ ਮਰਾਉਣ ਦੀਆਂ ਗੱਲਾਂ ਹੁੰਦੀਆਂ ਨੇ। ਇਹ ਦਲੇਰੀ ਲਿਆਉਣ ਦੇ ਲਈ ਉਹ ਨਸ਼ੇ ਕਰਦੇ ਆ, ਸ਼ਰਾਬ ਪੀਂਦੇ ਆ ਜਾਂ ਹੋਰ ਚਿੱਟਾ, ਇੰਗਲਿਸ਼ ਨਸ਼ੇ ਕਰਦੇ ਆ। ਉਹ ਨਸ਼ੇ ਦੇ ਆਦੀ ਹੋ ਜਾਂਦੇ ਆ। ਪੂਰਾ ਪਰਿਵਾਰ, ਦੋਨੇ ਪਰਿਵਾਰ ਨਸ਼ੇ ਦੇ ਆਦੀ ਹੋ ਜਾਂਦੇ, ਜੋ ਬੱਚੇ ਆ ਬਿਲਕੁਲ ਫੁੱਲ ਡੋਜ਼ ਦੇ ਵਿੱਚ ਰਹਿਣ ਲੱਗ ਜਾਂਦੇ ਆ। ਮਾਂ ਪਿਓ ਕਿਸ ਲਈ ਜ਼ਮੀਨਾਂ ਬਣਾਉਂਦਾ? ਕਿ ਆਪਣੇ ਮੇਰੇ ਬੱਚੇ ਤੰਦ ਖੁਸ਼ ਰਹਿ ਸਕਣ ਤੇ ਵਧੀਆ ਜ਼ਿੰਦਗੀ ਮਾਣ ਸਕਣ। ਪਰ ਉਸ ਜ਼ਿੰਦਗੀ ਨੂੰ ਕੀ ਕਰਨਾ ਜਿਸ ਨੂੰ ਅਸੀਂ ਖੁਦ ਹੀ ਬਰਬਾਦ ਕਰ ਦਿੰਦੇ ਹਾਂ ਤੇ ਇੱਕ ਜ਼ਮੀਨ ਲੈਣ ਲਈ, ਥੋੜ੍ਹਾ ਮੋਟਾ ਹਿੱਸਾ ਲੈਣ ਲਈ ਆਪਣੇ ਬੱਚਿਆਂ ਨੂੰ ਨਸ਼ੇ ਦੇ ਦਲਦਲ ਦੇ ਵਿੱਚ ਧਕੇਲ ਦਿੱਤਾ ਤੇ ਉਸ ਦਲਦਲ ਦੇ ਵਿੱਚੋਂ ਕੱਢਿਆ ਨਹੀਂ ਜਾ ਸਕਦਾ। ਨਸ਼ਾ ਇੱਕ ਅਜਿਹੀ ਚੀਜ਼ ਹੈ ਜੋ ਇੱਕ ਵਾਰੀ ਸਰੀਰ ਨੂੰ ਲੱਗ ਜਾਵੇ ਤਾਂ ਉਸ ਨੂੰ ਛੱਡਣਾ ਬਹੁਤ ਮੁਸ਼ਕਲ ਆ ਆਮ ਇਨਸਾਨ ਲਈ। ਛੱਡ ਦਿੰਦੇ ਆ, ਬਹੁਤੇ ਲੋਕ ਛੱਡ ਦਿੰਦੇ ਆ ਜੋ ਆਪਣੇ ਮਨ ਨੂੰ ਸਮਝਾ ਲੈਂਦੇ ਆ, ਪਰ ਇੱਕ ਨਾਰਮਲ ਲੋਕ ਨੇ ਜੋ ਉਹ ਮਨ ਨੂੰ ਨਹੀਂ ਸਮਝਾਉਂਦੇ ਤੇ ਉਹ ਨਸ਼ੇ ਦੀ ਹਾਲਤ ਦੇ ਵਿੱਚ ਕੁਛ ਵੀ ਕਰ ਬਹਿੰਦੇ ਨੇ ਤੇ ਉਹ ਪਰਿਵਾਰ ਦੋਨੇ ਦੇ ਦੋਨੇ ਖਤਮ ਹੋ ਗਏ। ਜਦੋਂ ਜਵਾਕਾਂ ਨੂੰ ਨਸ਼ਾ ਲੱਗ ਗਿਆ, ਨਸ਼ੇ ਦੀ ਹਾਲਤ ਦੇ ਵਿੱਚ ਚਿੱਟਾ ਲਾਉਣ ਲੱਗ ਗਏ, ਇੱਕ ਪਰਿਵਾਰ ਦਾ ਬੇਟਾ ਤਾਂ ਨਸ਼ਾ ਓਵਰਡੋਜ਼ ਹੋਣ ਕਰਕੇ ਉਹ ਪਿਆ ਹੀ ਰਹਿ ਗਿਆ। ਇੱਕ ਪਰਿਵਾਰ ਇਸ ਤਰ੍ਹਾਂ ਖਤਮ ਹੋ ਗਿਆ, ਇਕੱਲੇ ਮਾਪੇ ਰਹਿ ਗਏ। ਉਹ ਜ਼ਮੀਨਾਂ ਕੀ ਕਰਨੀਆਂ ਜਿਨ੍ਹਾਂ ਜ਼ਮੀਨਾਂ ਲਈ ਆਪਾਂ ਲੜਦੇ ਸੀ ਤੇ ਆਪਣੇ ਬੱਚਿਆਂ ਦੀਆਂ ਜ਼ਮੀਨਾਂ ਵਾਧਾ ਕਰਦੇ ਸੀ, ਉਹ ਜ਼ਮੀਨਾਂ ਬੱਚੇ ਇੱਥੇ ਹੀ ਛੱਡ ਗਏ ਤੇ ਬੱਚੇ ਜ਼ਮੀਨਾਂ ਜਾਂ ਪੈਸੇ ਦਾ ਸੁੱਖ ਮਾਣਨ ਯੋਗ ਹੀ ਨਹੀਂ ਰਹੇ। ਤੇ ਦੂਸਰਾ ਇਨਸਾਨ ਜੋ ਇੱਕ ਪਰਿਵਾਰ ਸੀ, ਇਹ ਦੋ ਪਰਿਵਾਰ ਸੀ, ਦੋਨੇ ਪਰਿਵਾਰਾਂ ਦੇ ਇੱਕ ਇੱਕ ਬੱਚਾ ਸੀ, ਜੋ ਕਿ ਇੱਕ ਤਾਂ ਓਵਰਡੋਜ਼ ਕਰਕੇ ਪੂਰਾ ਹੋ ਗਿਆ ਤੇ ਉਸਨੇ ਤਾਂ ਆਪਣਾ ਇਹ ਲੜਾਈ ਝਗੜਿਆਂ ਤੋਂ ਕਰਕੇ ਆਪਣਾ ਪਿੰਡ ਛੱਡ ਦਿੱਤਾ ਸੀ। ਪਿੰਡ ਛੱਡਣ ਤੋਂ ਬਾਅਦ ਦੂਸਰੀ ਜਗ੍ਹਾ ਤੇ ਰਹਿਣ ਲੱਗ ਗਿਆ ਤੇ ਜਦੋਂ ਨਸ਼ੇ ਦੀ ਲਤ ਲੱਗ ਗਈ ਤਾਂ ਉਹ ਕਦੇ ਨਹੀਂ ਛੱਡੀ ਜਾ ਸਕਦੀ। ਉਸ ਓਵਰਡੋਜ਼ ਨੇ ਉਸ ਦੀ ਜਾਨ ਲੈ ਲਈ। ਤੇ ਦੂਸਰੇ ਪਰਿਵਾਰ ਦਾ ਬੇਟਾ ਸੀ, ਦੋਨੇ ਪਰਿਵਾਰਾਂ 'ਚ ਇੱਕ ਇੱਕ ਬੇਟੇ ਸੀ, ਦੂਸਰੇ ਪਰਿਵਾਰ ਦਾ ਬੇਟਾ ਸੀ ਜੋ ਉਸ ਨੂੰ ਵੀ ਨਸ਼ੇ ਦੀ ਲਤ ਲੱਗੀ ਹੋਈ ਸੀ ਤੇ ਉਹ ਸ਼ਾਮ ਨੂੰ ਨਸ਼ੇ ਦੀ ਹਾਲਤ ਦੇ ਵਿੱਚ ਸਫ਼ਰ ਕਰ ਰਿਹਾ ਸੀ, ਗੱਡੀ ਤੇ ਜਾ ਰਿਹਾ ਸੀ, ਗੱਡੀ ਦਾ ਐਕਸੀਡੈਂਟ ਹੋ ਗਿਆ ਕਿਉਂਕਿ ਉਸ ਦੇ ਵੀ ਫੁੱਲ ਨਸ਼ਾ ਕੀਤਾ ਸੀ, ਓਵਰਡੋਜ਼ ਉਹ ਵੀ ਸੀ ਤੇ ਨਸ਼ੇ ਦੀ ਹਾਲਤ ਦੇ ਵਿੱਚ ਲੋੜ ਤੋਂ ਜ਼ਿਆਦਾ ਕੀਤਾ ਗਿਆ ਨਸ਼ਾ ਨੇ ਜਾਨ ਲੈ ਲਈ ਤੇ ਸਾਹਮਣੇ ਆਉਂਦੀ ਗੱਡੀ ਦੇ ਵਿੱਚ ਸਿੱਧਮ ਸਿੱਧੀ ਟੱਕਰ ਵੱਜ ਗਈ ਤੇ ਟੱਕਰ ਵੱਜਣ ਦੇ ਨਾਲ ਉਸ ਬੱਚੇ ਦੀ ਵੀ ਮੌਤ ਹੋ ਗਈ। ਜਿਨ੍ਹਾਂ ਜ਼ਮੀਨਾਂ ਲਈ ਮਾਂ ਪਿਓ ਲੜਦੇ ਸੀ, ਉਹਨਾਂ ਬੱਚਿਆਂ ਦੇ ਮਾਂ ਪਿਓ ਲੜਦੇ ਸੀ, ਉਹ ਜ਼ਮੀਨਾਂ ਦੇ ਸੁੱਖ ਮਾਣਨ ਤੋਂ ਪਹਿਲਾਂ ਹੀ ਚਲੇ ਗਏ, ਬੁਢਾਪੇ ਨੂੰ ਇੱਕ ਦਲਦਲ ਦੇ ਵਿੱਚ ਧੱਕਾ ਦੇ ਗਏ। ਜੇ ਉਹੀ ਜ਼ਮੀਨਾਂ ਘੱਟ ਵਾਹੀਆਂ ਜਾਂਦੀਆਂ, ਸਮਝੌਤਿਆਂ ਦੇ ਨਾਲ ਹੋ ਜਾਂਦੀਆਂ, ਤਾਂ ਉਹਨਾਂ ਦੇ ਬੱਚੇ ਵੀ ਉਹਨਾਂ ਕੋਲ ਰਹਿਣੇ ਸੀ ਤੇ ਜ਼ਮੀਨਾਂ ਵੀ ਉਹਨਾਂ ਕੋਲੇ ਰਹਿਣੀਆਂ ਸੀ। ਅੱਜ ਉਹਨਾਂ ਦੀਆਂ ਜ਼ਮੀਨਾਂ ਉਹਨਾਂ ਦੇ ਬੱਚਿਆਂ ਦੇ ਜਾਣ ਤੋਂ ਬਾਅਦ ਜਦੋਂ ਉਹਨਾਂ ਦਾ ਬੁਢਾਪਾ ਹੋ ਗਿਆ ਤਾਂ ਉਹਨਾਂ ਨੂੰ ਕਿਸ ਨੇ ਸਾਂਭਣਾ? ਜਦੋਂ ਆਪਣੇ ਤਾਂ ਚਲੇ ਹੀ ਗਏ ਤਾਂ ਦੂਜੇ ਦੀਆਂ ਜ਼ਮੀਨਾਂ ਕੌਣ ਸਾਂਭਦਾ? ਸਿਰਫ ਤੇ ਸਿਰਫ ਇਹ ਕੋਈ ਹੋਰ ਔਰਤ ਆ ਕੇ ਉੱਥੇ ਰਹਿਣ ਲੱਗੂ ਤਾਂ ਉਹੀ ਗੱਲ ਉਹਨਾਂ ਨਾਲ ਹੋਣੀ ਆ, ਕਿਉਂਕਿ ਜਿਹੜੀ ਜ਼ਮੀਨ ਆਪਾਂ ਨੂੰ ਮੁਫਤ 'ਚ ਮਿਲੀ ਹੁੰਦੀ ਹੈ ਉਸ ਦੇ ਲਈ ਲੜਾਈਆਂ ਹਮੇਸ਼ਾ ਹੁੰਦੀਆਂ ਹੀ ਹੁੰਦੀਆਂ ਨੇ। ਜਦੋਂ ਕੋਈ ਆਪਾਂ ਪੈਸੇ ਨਾਲ ਚੀਜ਼ ਖਰੀਦਦੇ ਹਾਂ, ਆਪਣੀ ਮਿਹਨਤ ਨਾਲ ਚੀਜ਼ ਖਰੀਦਦੇ ਹਾਂ, ਤਾਂ ਇੱਕ ਬਿਲਕੁਲ ਬਰਾਬਰ ਚੀਜ਼ ਖਰੀਦਦੇ ਆ, ਨਾ ਵੱਧ ਤੇ ਨਾ ਘੱਟ। ਤੇ ਜਦੋਂ ਆਪਾਂ ਨੂੰ ਮੁਫਤ ਮਿਲੀ ਹੁੰਦੀ ਹੈ ਤਾਂ ਉਸ ਦਾ ਲਾਲਚ ਇੰਨਾ ਜ਼ਿਆਦਾ ਵੱਧ ਜਾਂਦਾ ਕਿ ਹੋਰ ਚਾਹੀਦੀ ਹੈ, ਵੱਧ ਤੋਂ ਵੱਧ ਚਾਹੀਦੀ ਹੈ। ਉਹਨਾਂ ਜ਼ਮੀਨਾਂ ਨੇ ਇੱਕ ਦੋ ਪਰਿਵਾਰ ਖਤਮ ਕਰ ਦਿੱਤੇ ਸਿਰਫ ਤੇ ਸਿਰਫ ਲੜਾਈ ਝਗੜਾ ਲਾਲਚ ਦੇ ਕਰਕੇ। ਜਿਹੜਾ ਲਾਲਚ ਹੈ ਇਹ ਬੁਰੀ ਬਲਾ ਗੀ, ਇਸ ਤੋਂ ਬਚਿਆ ਜਾਵੇ ਤਾਂ ਬਹੁਤ ਵਧੀਆ ਹੈਗਾ, ਨਹੀਂ ਤਾਂ ਇਹ ਤੁਹਾਡੇ ਪਰਿਵਾਰ ਨੂੰ ਖਤਮ ਕਰ ਦੇਵੇਗਾ। ਤੇ ਨਸ਼ਾ ਨਸ਼ਾ ਸਭ ਤੋਂ ਮਾੜਾ ਗਾ, ਜਿਸ ਨੂੰ ਸਭ ਤੋਂ ਪਹਿਲਾਂ ਇਨਸਾਨ ਕੀ ਕਰਦਾ? ਇੱਕ ਲਾਲਚ ਕਰਦਾ। ਲਾਲਚ ਕਰਨ ਦੇ ਲਈ, ਜ਼ਿਆਦਾ ਪਾਉਣ ਦੇ ਲਈ ਤੇ ਕੋਈ ਵੀ ਚੀਜ਼ ਆ, ਪੈਸਾ ਗਾ, ਜ਼ਮੀਨਾਂ ਨੇ, ਹੋਰ ਮਿਹਨਤ ਕਰਕੇ ਪੈਸਾ ਕਮਾਉਣ ਲਈ ਨਸ਼ੇ ਕਰਦਾ। ਨਸ਼ੇ ਕਰਕੇ ਜਦੋਂ ਨਸ਼ੇ ਦੀ ਦਲਦਲ ਦੇ ਵਿੱਚ ਧੱਸ ਜਾਂਦਾ ਤਾਂ ਉਹ ਇੱਕ ਪਿੱਛੇ ਆ ਜੋ ਪੈਸੇ ਕਰਕੇ ਸੁੱਖ ਪਾਉਣਾ ਚਾਹੁੰਦਾ, ਉਹ ਸੁੱਖ ਭੁੱਲ ਜਾਂਦਾ। ਪੈਸਾ ਪਾਉਣ ਦੀ ਦੌੜ ਦੇ ਵਿੱਚ ਲੱਗੇ ਹੋਏ ਆ ਤਾਂ ਤੁਹਾਨੂੰ ਸੁੱਖ ਨਹੀਂ ਮਿਲਣਾ। ਜੇਕਰ ਤੁਸੀਂ ਉਸ ਪਰਮਾਤਮਾ ਦੇ ਨਾਲ ਪਰਮਾਤਮਾ ਦੀ ਬਾਣੀ ਪੜ੍ਹ ਕੇ ਜਿਉਂ ਰਹੇ ਹੋ ਤਾਂ ਤੁਹਾਨੂੰ ਸੁੱਖ ਮਿਲੂਗਾ। ਤੇ ਪੈਸਾ ਕਦੇ ਸੁੱਖ ਨਹੀਂ ਦਿੰਦਾ, ਜ਼ਿਆਦਾ ਜ਼ਮੀਨਾਂ ਕਦੇ ਸੁੱਖ ਨਹੀਂ ਦਿੰਦੀਆਂ। ਉਸ ਪਰਮਾਤਮਾ ਦੇ ਨਾਲ ਜੁੜੋ ਤੇ ਸੁੱਖ ਪ੍ਰਾਪਤ ਕਰੋ ਤੇ ਉਸ ਦੇ ਭਾਣੇ ਨੂੰ ਮੰਨੋ। ਜੇਕਰ ਤੁਸੀਂ ਕਿਸੇ ਦੇ ਹੱਕ ਮਾਰੋਗੇ ਜਾਂ ਲੜਾਈਆਂ ਕਰੋਗੇ ਜ਼ਮੀਨਾਂ ਲਈ, ਜ਼ਮੀਨਾਂ ਦੇ ਬੈਠ ਕੇ ਸਮਝੌਤੇ ਹੋ ਜਾਂਦੇ ਨੇ, ਅਕਸਰ ਹੀ ਸਮਝੌਤੇ ਹੁੰਦੇ ਨੇ, ਉਹਨਾਂ ਸਮਝੌਤਿਆਂ ਨੂੰ ਸਿਰ ਮੱਥੇ ਮੰਨੋ। ਜੇਕਰ ਕਿਸੇ ਕੋਲ ਕੋਈ ਵੱਧ ਘੱਟ ਜ਼ਮੀਨ ਬਾਹਰ ਆ ਤਾਂ ਉਸ ਨੂੰ ਸਮਝੌਤੇ ਨਾਲ ਹੱਲ ਕੀਤਾ ਜਾ ਸਕਦਾ, ਨਾ ਕਿ ਲੜਾਈਆਂ ਝਗੜਿਆਂ ਨਾਲ। ਪਰਿਵਾਰਾਂ ਦੇ ਪਰਿਵਾਰ ਖਤਮ ਹੋ ਰਹੇ ਨੇ। ਕਿਸੇ ਨੂੰ ਕੋਈ ਮਾਰ ਦਿੰਦਾ, ਕੋਈ ਜੇਲ੍ਹਾਂ ਦੇ ਵਿੱਚ ਚਲਿਆ ਜਾਂਦਾ, ਤਾਂ ਵੀ ਪਰਿਵਾਰ ਖਤਮ ਹੋ ਰਹੇ ਨੇ। ਉਹਨਾਂ ਦੇ ਬੱਚਿਆਂ ਦੀ ਦੇਖਭਾਲ ਕੌਣ ਕਰੂਗਾ ਜੇਕਰ ਤੁਸੀਂ ਜਾ ਜੇਲ੍ਹਾਂ ਦੇ ਵਿੱਚ ਚਲੇ ਗਏ ਜਾਂ ਇੱਕ ਨੂੰ ਮਾਰ ਦਿੱਤਾ ਗਿਆ? ਜਦ ਕਿ ਬੱਚੇ ਹੁੰਦੇ ਨੇ, ਬੱਚਿਆਂ ਨੂੰ ਤੁਸੀਂ ਦੇਖਿਆ ਹੋਵੇ ਅਕਸਰ ਹੀ, ਆਪਣੇ ਦਿਲ ਤੇ ਹੱਥ ਧਰ ਕੇ ਦੇਖੋ, ਤੁਹਾਨੂੰ ਤੇ ਤੁਹਾਡੇ ਬੱਚਿਆਂ ਨੂੰ ਤੁਹਾਡੇ ਬਿਨਾਂ ਨੀਂਦ ਨਹੀਂ ਆਉਂਦੀ ਜਦੋਂ ਤੱਕ ਤੁਸੀਂ ਘਰ ਨਹੀਂ ਆ ਜਾਂਦੇ। ਤੁਸੀਂ ਇਹਨਾਂ ਜ਼ਮੀਨਾਂ ਜਾਂ ਪੈਸੇ ਦੀ ਖਾਤਰ ਲੜਾਈ ਝਗੜੇ ਨਾ ਕਰੋ, ਬੈਠ ਕੇ ਸਮਝੌਤਾ ਕਰੋ। ਹਰ ਇੱਕ ਇਨਸਾਨ ਨੂੰ ਚਾਹੀਦਾ ਕਿ ਦੂਸਰੇ ਦਾ ਹੱਕ ਨਾ ਮਾਰੇ। ਜਦੋਂ ਤੱਕ ਤੁਸੀਂ ਹੱਕ ਮਾਰੋਗੇ ਤਦੋਂ ਤੱਕ ਤੁਹਾਨੂੰ ਸਕੂਨ ਨਹੀਂ ਮਿਲਣਾ, ਕਿਸੇ ਪਾਸੇ ਚੈਨ ਨਹੀਂ ਮਿਲਣੀ। ਤੇ ਹੱਕ ਮਾਰਨ ਤੋਂ ਬਾਅਦ ਵੀ ਤੁਸੀਂ ਉਸ ਪੈਸੇ ਲਈ ਹੋਰ ਅੱਗੇ ਲਾਲਚ ਵੱਧ ਜਾਣਾ ਤੁਹਾਡਾ ਕਿਸੇ ਦਾ ਹੱਕ ਮਾਰ ਕੇ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ।